ਸਤਿ ਸ੍ਰੀ ਅਕਾਲ ਪੰਜਾਬੀਓ। ਮਾਤਾ Charan Kaur ਦੀ ਅੱਜ ਆਪਾਂ ਗੱਲ ਕਰਦੇ ਹਾਂ ਕਿ ਮਾਤਾ Charan Kaur ਦੇ ਕੋਲ ਦੋ ਬੱਚੇ ਜਨਮ ਲੈਣ ਜਾ ਰਹੇ ਨੇ, ਜੁੜਵਾ ਦੋ ਬੱਚੇ। ਤੇ ਆਪਾਂ ਕਾਮਨਾ ਪੰਜਾਬੀਓ ਇਹੀ ਕਰਨੀ ਆ ਕਿ ਯਾਰ ਜੋੜੀ ਬਣ ਜੇ, ਹਨਾ, ਭੈਣ ਭਰਾ ਜਨਮ ਲੈਣ। ਮੈਂ ਤਾਂ ਕਹਿਣਾ ਆਪਣੀ ਤਾਂ ਬਾਈ ਇਹੀ ਸੋਚ ਹੈ ਯਾਰ, ਕਿਉਂਕਿ ਬਹੁਤ ਦੁੱਖ ਭਰੀ ਘੜੀ ਹੈ ਜਿਹੜੀ ਕਿ ਉਹਨਾਂ ਲਈ ਹੈ। ਉਹਨਾਂ ਦਾ ਹੁਣ ਕੋਈ ਵੀ ਦੁਨੀਆ ਦੇ ਵਿੱਚ ਦੇਖੋ ਵਾਰਸ ਨਹੀਂ ਹੈਗਾ। ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਕਿਵੇਂ ਦਿਨ ਲੰਘਦੇ ਨੇ, ਇਹ ਆਪਾਂ ਸੋਚ ਹੀ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ ਮਾੜਾ ਮੋਟਾ, ਪਰ ਬਾਈ ਉਹਨਾਂ 'ਤੇ ਬੀਤ ਰਹੀ ਆ। ਤੁਸੀਂ ਸੋਚੋ ਕਿ ਉਹ ਬੇਹੱਦ ਜ਼ਿਆਦਾ ਗੰਭੀਰ ਮਤਲਬ ਮਸਲਾ ਇਹ ਉਹਨਾਂ ਲਈ। ਉਹਨਾਂ ਦੀ ਇੱਕ ਇੱਕ ਪਲ ਆ ਜਿਹੜੇ ਉਹ ਇਹ ਮਹਿਸੂਸ ਕਰ ਰਹੇ ਨੇ ਯਾਰ ਦੁਨੀਆ 'ਚ ਦੇਖੋ ਉਹ ਇਕੱਲੇ ਹੀ ਨੇ, ਜੇ ਉਹ ਨਾ ਹੁੰਦੇ ਉਹਨਾਂ ਦਾ ਵਜੂਦ ਮਿਟ ਜਾਣਾ ਸੀ ਬਾਈ। ਕੋਈ ਵੀ ਨਹੀਂ ਹੈਗਾ ਦੇਖੋ ਉਹਦੇ ਤੋਂ ਬਿਨਾਂ ਵਿਚਾਰੇ ਤੋਂ। ਉਹ ਚਲਾ ਗਿਆ, ਉਸ ਤੋਂ ਬਾਅਦ ਇਹ ਦੋਨੇ ਰਹਿ ਗਏ ਵਿਚਾਰੇ। ਹੁਣ ਆਪਾਂ ਤਾਂ ਦੁਆ ਇਹੀ ਕਰਦੇ ਹਾਂ ਪ੍ਰਮਾਤਮਾ ਮੂਹਰੇ ਵੀ ਦੋ ਬੱਚੇ ਦੀ ਖਬਰ ਹੈ ਵੀ ਦੋ ਬੱਚੇ ਜੁੜਵਾ ਬੱਚੇ ਜਨਮ ਲੈਣਗੇ। ਮੈਂ ਤਾਂ ਇਹ ਗੱਲ ਕਹਿਣਾ ਭਾਈ ਵੀ ਪੰਜਾਬੀਓ ਵੀ ਇੱਕ ਕੁੜੀ ਅਤੇ ਇੱਕ ਮੁੰਡਾ ਪੈਦਾ ਹੋਵੇ ਬਾਈ, ਕਿਉਂਕਿ ਯਾਰ ਭੈਣ ਭਰਾਵਾਂ ਦੀ ਜੋੜੀ ਬਣ ਜੂ ਮਾੜਾ ਮੋਟਾ ਦੁਨੀਆ ਦੇ ਉੱਤੇ ਇੱਧਰ ਉੱਧਰ ਬੰਦੇ ਦੇ ਰਿਸ਼ਤੇ ਨਾਤੇ ਅੱਗੇ ਦੀ ਅੱਗੇ ਤਾਂ ਤੁਹਾਨੂੰ ਪਤਾ ਫੈਲਦੇ ਰਹਿੰਦੇ ਨੇ, ਜੁੜ ਜਾਂਦੇ ਨੇ। ਅਤੇ ਦੂਸਰੀ ਗੱਲ ਬਾਈ ਯਾਰ, ਜਿਹੜੇ ਗਲਤ ਕਮੈਂਟ ਕਰਦੇ ਆ ਲੋਕ, ਆਪਾਂ ਤਾਂ ਵਾਰ-ਵਾਰ ਕਹਿੰਦੇ ਆ ਬਾਈ ਵੀ ਇਹਨਾਂ ਚੀਜ਼ਾਂ ਤੋਂ ਯਾਰ ਨਹੀਂ ਮਤਲਬ ਉਹ ਕਰਨਾ ਚਾਹੀਦਾ, ਦੂਰ ਰਹਿਣਾ ਚਾਹੀਦਾ ਬਾਈ ਯਾਰ, ਕਿਉਂ ਕਿਸੇ ਦੀ ਜ਼ਿੰਦਗੀ ਦੇ ਮਸਲਿਆਂ 'ਤੇ ਆਪਾਂ ਉਹ ਕਰੀਏ, ਹੈ ਨਾ। ਅਤੇ ਬਾਕੀ ਬਾਈ ਬਹੁਤ ਵਧੀਆ ਖੁਸ਼ਖਬਰੀ ਦੀ ਗੱਲ ਆ ਯਾਰ, ਜੁੜਵਾ ਬੱਚੇ ਜਨਮ ਲੈਣਗੇ। ਬਾਈ ਨੂੰ ਪਿਆਰ ਕਰਨ ਵਾਲਿਆਂ ਦਾ ਸੈਲਾਬ ਪਹਿਲਾਂ ਹੀ ਬਹੁਤ ਜ਼ਿਆਦਾ ਜਾ ਰਿਹਾ ਹੈ। ਅਤੇ ਪੰਜਾਬੀਓ ਜਿਸ ਦਿਨ ਇਹ ਮਤਲਬ ਉਹਨਾਂ ਲਈ ਇੱਕ ਸ਼ੁਭ ਦਿਨ ਆਊਗਾ, ਬਾਈ ਦਾ ਨਾਮ ਵੀ ਸ਼ੁਭਦੀਪ ਹੀ ਸੀਗਾ, ਤਾਂ ਸ਼ੁਭ ਦਿਨ ਜਿੱਦੇ ਆਊਗਾ ਨਾ, ਉਹ ਮਤਲਬ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਮਹਿਸੂਸ ਕਰਨਗੇ ਕਿ ਸਾਡਾ ਜਿਹੜਾ ਸਿੱਧੂ ਮੂਸੇ ਵਾਲਾ ਸੀ ਉਹ ਉਸ ਬੱਚਿਆਂ ਦੇ ਵਿੱਚ ਨਜ਼ਰ ਆ ਜੂਗਾ ਉਹਨਾਂ ਨੂੰ, ਪੱਕੇ ਤੌਰ 'ਤੇ ਆਪਾਂ ਕਹਿ ਸਕਦੇ ਹਾਂ। ਕਿਉਂਕਿ ਜਦੋਂ ਕਿਸੇ ਦਾ ਕੋਈ ਚਲਿਆ ਜਾਂਦਾ ਨਾ, ਜਦੋਂ ਕੋਈ ਦੁਬਾਰੇ ਘਰ ਦੇ ਵਿੱਚ ਕੋਈ ਜਨਮ ਲੈ ਲੈਂਦਾ ਜੀ, ਆਪਾਂ ਇਹੀ ਮਹਿਸੂਸ ਕਰਦੇ ਹੁੰਦੇ ਹਾਂ ਕਿਤੇ ਯਾਰ ਉਹ ਤਾਂ ਨਹੀਂ ਆ ਗਿਆ। ਬਾਕੀ ਉਹਨਾਂ ਲਈ ਤਾਂ ਪੱਕੇ ਤੌਰ 'ਤੇ ਆਪਾਂ ਕਹਿ ਸਕਦੇ ਹਾਂ ਵੀ ਹੁਣ ਉਹ ਤਾਂ ਮਹਿਸੂਸ ਇਹੀ ਕਰਨਗੇ ਕਿ ਯਾਰ ਸਾਡਾ ਬੱਚਾ ਵਾਪਸ ਆ ਗਿਆ। ਅਤੇ ਉਹਨਾਂ ਦਾ ਮਤਲਬ ਜਿਹੜਾ ਕਿ ਜ਼ਿੰਦਗੀ ਦਾ ਅਗਲਾ ਸਮਾਂ ਜਿੰਨਾ ਪਰਮਾਤਮਾ ਨੇ ਲਿਖਿਆ ਹੋਊਗਾ, ਉਹ ਕੋਈ ਮਾੜਾ ਮੋਟਾ ਖੁਸ਼ੀਆਂ ਨਾਲ ਕਹਿ ਲਓ ਅਤੇ ਸਕੂਨ ਨਾਲ ਕਹਿ ਲਓ, ਉਹ ਬਤੀਤ ਕਰਨਗੇ।
ਸਾਡੀ ਤਾਂ ਬਾਈ ਯਾਰ ਸਾਰਿਆਂ ਲਈ ਕਾਮਨਾ ਗੀ ਯਾਰ, ਪੰਜਾਬੀਓ ਸਾਰੇ ਵਸਦੇ ਰਸਦੇ ਰਹੋ ਬਾਈ, ਹਨਾ। ਦੁਆ ਕਰ ਸਕਦੇ ਆਪਾਂ ਇੱਕ ਦੂਜੇ ਲਈ ਬਾਈ ਯਾਰ, ਕਿਸੇ ਦੇ ਘਰ ਪਰਿਵਾਰ ਦੇ ਵਿੱਚ ਕੋਈ ਵਧੀਆ ਵਸ ਰਿਹਾ ਰਸ ਰਿਹਾ, ਚੰਗੀ ਗੱਲ ਹੈ। ਕਿਸੇ ਦੇ ਘਰੇ ਖੁਸ਼ੀਆਂ ਯਾਰ ਫੇਰ ਹੀ ਆਪਦੇ ਆਉਂਦੀਆਂ ਜੇ ਆਪਾਂ ਕਿਸੇ ਦੀ ਦੁਆ ਕਰਾਂਗੇ। ਤੇ ਬਾਈ ਆਪਣੀ ਫਿਰ ਤੋਂ ਦੁਬਾਰਾ ਗੱਲ ਕਰਦੇ ਆਪਾਂ ਕਿ ਯਾਰ ਬਾਈ ਗਲਤ ਕਮੈਂਟ ਨਾ ਕਰਿਆ ਕਰੋ ਯਾਰ, ਕਿਸੇ ਨੂੰ ਵੀ ਨਾ ਕਰਿਆ ਕਰੋ ਜਿਹੜਾ ਕੋਈ ਕਿਸੇ ਦੇ ਗੱਲ ਬਾਰੇ ਬੋਲਦਾ, ਮੁੱਦੇ 'ਤੇ ਬੋਲਦਾ, ਹਨਾ। ਆਪਣਾ ਤਾਂ ਚੈਨਲ ਹੀ ਮੁੱਦਿਆਂ 'ਤੇ ਬੋਲਣ ਲਈ ਆ ਬਾਈ, ਕਿਸੇ ਨੂੰ ਗਲਤ ਨਹੀਂ ਬੋਲਦੇ, ਕਿਸੇ ਦੇ ਵਿਰੁੱਧ ਨਹੀਂ ਬੋਲਦੇ, ਨਾ ਕਿਸੇ ਨੂੰ ਮਾੜਾ ਚੰਗਾ ਕਹਿੰਦੇ, ਨਾ ਗਾਲ ਕੱਢਦੇ ਹਾਂ, ਕੁਛ ਨਹੀਂ ਕਹਿੰਦੇ ਬਾਈ। ਆਪਾਂ ਜਿਹੜਾ ਆਪਾਂ ਨੂੰ ਸੱਚ ਲੱਗਦਾ ਉਹ ਤਾਂ ਅੰਨਿਆਂ ਨੂੰ ਵੀ ਦੀਂਦਾ ਹੁੰਦਾ ਵੀ ਆਹ ਸੱਚ ਹੈ, ਆਪਾਂ ਸੱਚ ਦੇ ਨਾਲ ਖੜ੍ਹਦੇ ਹਾਂ ਬਾਈ। ਚੈਨਲ ਹੀ ਆਪਣਾ ਇਹ ਮੁੱਦਿਆਂ ਲਈ ਹੈ, ਪੰਜਾਬ ਦੇ ਹੱਕਾਂ ਦੀ ਗੱਲ, ਪੰਜਾਬ ਦੇ ਪਾਣੀਆਂ ਦੀ ਗੱਲ, ਪੰਜਾਬ ਦੇ ਮੁੱਦਿਆਂ ਦੀ ਗੱਲ। ਬਸ ਆਪਣਾ ਚੈਨਲ ਵੀਰੇ ਜ਼ੁਲਮ ਦੇ ਖਿਲਾਫ ਹੈ ਅਤੇ ਆਪਾਂ ਆਪਣੀ ਆਵਾਜ਼ ਚੱਕਦੇ ਹਾਂ। ਦੂਜੀ ਗੱਲ ਲਾਸਟ ਦੇ ਉੱਤੇ ਜਿਹੜੀ ਗੱਲ ਕਹਿੰਦੇ ਆਪਾਂ ਕਿ ਦੇਖੋ ਜਿੱਦੇ ਪੰਜਾਬੀਓ ਇਹ ਮਤਲਬ ਘੜੀ ਆਉਣੀ ਹੈ, ਜਿੱਦੇ ਜਨਮ ਲੈਣਗੇ ਬੱਚੇ, ਉੱਥੇ ਸੈਲਾਬ ਹੋਊਗਾ ਪੰਜਾਬੀਆਂ ਦਾ ਪੂਰਾ ਵੱਡੇ ਪੱਧਰ 'ਤੇ। ਪੰਜਾਬੀਆਂ ਦਾ ਤਾਂ ਹੁਣੇ ਹੋਣਾ, ਉਹ ਤਾਂ ਉਹ ਦੇਖੋ ਨਾ ਗੋਰੇ ਕਾਲੇ ਵੀ ਐ ਨਹੀਂ ਪਤਾ ਕਿੱਥੋਂ ਕਿੱਥੋਂ ਮੁਲਕਾਂ 'ਚੋਂ ਲੋਕ ਆਉਣ ਬਾਈ ਮਿਲਣ, ਦਰਸ਼ਨ ਕਰਨ ਬੱਚਿਆਂ ਦੇ ਲਾ ਲਓ ਚਾਹੇ ਕਿਵੇਂ ਲਾ ਲਓ ਯਾਰ, ਇੱਕ ਰੱਬ ਦਾ ਰੂਪ ਹੀ ਹੁੰਦਾ ਬੱਚਾ ਤਾਂ। ਬਾਕੀ ਆਪਣੇ ਪੰਜਾਬ ਹਰਿਆਣੇ ਦੀ, ਆਪਣੇ ਸਾਰੇ ਦੇਸ਼ ਦੀ ਕਹਿ ਸਕਦੇ ਆਪਾਂ, ਉੱਦੇ ਸੈਲਾਬ ਹੋਊਗਾ ਬਾਈ। ਅਤੇ ਕਮੈਂਟ ਕਰਕੇ ਦੱਸਿਓ ਪੰਜਾਬੀਓ ਕਿਹੜੇ ਕਿਹੜੇ ਤੁਸੀਂ ਜਾਓਗੇ ਬਾਈ, ਆਪਾਂ ਤਾਂ ਆਪ ਜਾਵਾਂਗੇ ਬਾਈ। ਅਤੇ ਦੂਸਰੀ ਗੱਲ ਲਾਇਕ ਸ਼ੇਅਰ 'ਤੇ ਦੱਬ ਕੇ ਕਰ ਦਿਆ ਕਰੋ ਭਰਾ ਬਣ ਕੇ ਯਾਰ, ਹੌਸਲਾ ਵੱਧਦਾ ਬੰਦੇ ਦਾ, ਹਨਾ, ਵੀ ਮੁੱਦਿਆਂ ਲਈ ਬੋਲਣ ਲਾ ਲਓ, ਬੋਲਣ ਲਈ ਲਾ ਲਓ, ਚਾਹੇ ਕਿਵੇਂ ਲਾ ਲਓ। ਅਤੇ ਵੀਰ ਬਣ ਕੇ ਰਿਕੁਐਸਟ ਹੈਗੀ, ਆਪਣਾ ਚੈਨਲ ਹੈ ਜਿਹੜਾ ਇਹਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਵੇ ਮੇਰਾ ਵੀਰ ਯਾਰ। ਅਤੇ ਇੰਨੇ ਨਾਲ ਆਪਣਾ ਹੌਸਲਾ ਵੱਧਦਾ, ਨਾਲੇ ਅਗਲਾ ਨੋਟੀਫਿਕੇਸ਼ਨ ਜਿਹੜਾ ਆਉਂਦਾ ਨਾ ਉਹ ਤੁਹਾਡੇ ਕੋਲੇ ਪਹੁੰਚ ਜਾ ਕਰੂਗਾ ਬਾਈ। ਧੰਨਵਾਦ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰੇ, ਧੰਨਵਾਦ ਜੀ।